ਬਹੁਤ ਧਰਣੀ ਹੈ ਫਤਿਹਗੜ ਸਾਹਿਬ ਦੇ ਯੁੱਧ ਜਥੇਬੰਦੀ ਦਾ ਸਰਦਾਰ ਜਸਪਾਲ ਸਿੰਘ ਦਾ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਸ਼ਹੀਦੀ ਕਾਨਫਰੰਸ ਫਤਿਹਗੜ ਸਾਹਿਬ ਇੱਥੇ ਬੁਲਾਈ ਹੈ ਬੜੇ ਸੋਹਣੇ ਤਕੜੇ ਤਕੜੇ ਬੁਲਾਰੇ ਤੁਹਾਨੂੰ ਇਤਿਹਾਸ ਤੋਂ ਮਜੂਤਾ ਸਿਆਸਤ ਨੂੰ ਵਰਣਨ ਕਰਕੇ ਗਏ ਹੈ। ਔਰ ਡੇ ਬੜਮੂਲੇ ਉਹਨਾਂ ਨੇ ਅਲਫਾਜ਼ ਇੱਥੇ ਉਚਰੇ ਹੈ ਕਿ ਜਿਹੜੇ ਰਿਕਾਰਡ ਵੀ ਹੋਣਗੇ ਔਰ ਜਿਹੜੇ ਉੱਤੇ ਪੰਥ ਚੱਲੂਗੀ ਵੀ ਸਾਧ ਸੰਗਤ ਜੀ ਇਹ ਗੱਲ ਆਜ਼ਾਦੀ ਦੀ ਹੈ ਆਪਾਂ ਨੇ ਆਜ਼ਾਦ ਹੋਣਾ ਪਰ ਅਜੇ ਤੱਕ ਅਸੀਂ ਆਜ਼ਾਦੀ ਨੂੰ ਪਛਾਣਦੇ ਨਹੀਂ ਹੈ ਕਿਉਂ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਆਜ਼ਾਦੀ ਹਾਸਲ ਹੋ ਸਕਦੀ ਹੈ ਪਰ ਅਜੇ ਤੱਕ ਅਸੀਂ ਇਹ ਨਹੀਂ ਸਿਆਣਿਆ ਕਿ ਵੋਟਾਂ ਨਾਲ ਵੀ ਆਜ਼ਾਦੀ ਪ੍ਰਾਪਤ ਹੋ ਸਕਦੀ ਹੈ ਜੇ ਤੁਸੀਂ ਵਾਸੀ ਵੋਟ ਪਾਉਣੀ ਹੈ ਤੇ ਆਪਾਂ ਇਹ ਨਹੀਂ ਸੋਚਦੇ ਕਿ ਇਹ ਵੋਟ ਸਾਡੀ ਕੌਮ ਨੂੰ ਜਾਊਗੀ ਕਿ ਇਹ ਹਕੂਮਤ ਦਿੱਲੀ ਨੂੰ ਜਾਊਗੀ ਇਸ ਕਰਕੇ ਆਪਾਂ ਗੁੰਮਰਾ ਹੋ ਕੇ ਕਦੇ ਆਮ ਪਾਰਟੀ ਨੂੰ ਕਦੇ ਬੀਜੇਪੀ ਨੂੰ ਕਦੇ ਕਾਂਗਰਸ ਨੂੰ ਇਹੀ ਪਾਰਟੀਆਂ ਜਿਹੜਾ ਸਾਡਾ ਸਾਥ ਨਹੀਂ ਦਿੰਦੀਆਂ ਇਹ ਹੀ ਸਾਨੂੰ ਮਰਵਾਉਣ ਵਾਲੀਆਂ ਤੁਸੀਂ ਆਪ ਦੱਸੋ ਕਿ ਜੇ ਤੁਹਾਨੂੰ ਪਤਾ ਕਿ ਇਹ ਪਾਰਟੀਆਂ ਸਾਨੂੰ ਮਰਵਾਉਂਦੀਆਂ ਤਾਂ ਫੇਰ ਕਦੇ ਜਲਾਦ ਨੂੰ ਵੋਟ ਪਾ ਕੇ ਉਸ ਨੂੰ ਹਕੂਮਤ ਥੋੜੀ ਦੇਈ ਦੀ ਹੈ ਪਰ ਅੱਜ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਕਿ ਅਸੀਂ ਆਪਣੇ ਜਲਾਤ ਨੂੰ ਵੋਟਾਂ ਨਹੀਂ ਚੁਣ ਕੇ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਭੇਜਦੇ ਹਾਂ ਔਰ ਉਹੀ ਲੋਕ ਉੱਥੇ ਜਾ ਕੇ ਸਾਡੇ ਉੱਤੇ ਜ਼ੁਲਮ ਕਰਦੇ ਆ ਮੈਨੂੰ ਕੋਈ ਵੀ ਦੱਸ ਦੋ ਕਿ ਜਿਹੜਾ ਵੀ ਅੱਜ ਐਮ.ਐਲ.ਏ ਹੈ ਜਾ ਮੈਂਬਰ ਪਾਰਲੀਮੈਂਟ ਜਿਹੜਾ ਅਸੀਂ ਚੁਣਿਆ ਹੋਵੇ ਜਿਹੜਾ ਸਾਡੀ ਆਜ਼ਾਦੀ ਦੀ ਗੱਲ ਕਰਦਾ ਹੋਵੇ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੀ ਗੱਲ ਕਰਦਾ ਹੋਵੇ ਕੋਈ ਹਕੂਮਤ ਸਾਨੂੰ ਟੱਕੇ ਦੀ ਨਹੀਂ ਸਮਝਦੀ ਆਪ ਬੀਜੇਪੀ ਤੇ ਆਰਐਸਐਸ ਨੇ ਹੁਣੇ ਹੁਣ ਅਣਡਾਨ ਚੀਤਾ ਕੀ ਪਾਕਿਸਤਾਨ ਦੇ ਨਾਲ ਜੰਗ ਕਰਨਾ ਪਰ ਜਿਹੜੀ ਜੰਗ ਕਰਨ ਵਾਲੀ ਕਮੇਟੀ ਹੈ ਪ੍ਰਾਈਮ ਮਿਨਿਸਟਰ ਦੀ ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨਮਾਇੰਦਾ ਨਹੀਂ ਸੀਗਾ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਪਾਕਿਸਤਾਨ ਤੇ ਚੀਨ ਨਾਲ ਜੰਗ ਲਾਉਣੀ ਹੈ ਜੀ ਸਿੱਖਾਂ ਦਾ ਨਮਾਇੰਦਾ ਉਸ ਕਮੇਟੀ ਦੇ ਵਿੱਚ ਕਿਉਂ ਨਹੀਂ ਬੈਠਿਆ ਕਿਉਂ ਨਹੀਂ ਬਿਠਾਇਆ ਸਿਰਫ ਜਿਹੜਾ ਜੰਗ ਲੱਗਿਆ ਇਹ ਪੁਰਾਣੀ ਹਜ਼ਾਰਾਂ ਸਾਲਾਂ ਦੀ ਦੁਸ਼ਮਣੀ Hindu ਤੇ Musalman ਦੀ ਹੈ ਇਹਦੇ ਵਿੱਚ ਸਾਡੇ ਸਿੱਖਾਂ ਦਾ ਹਿੱਸਾ ਬਿਲਕੁਲ ਨਹੀਂ ਹੈ ਇਸੇ ਕਰਕੇ ਅਸੀਂ ਮਹੀਮ ਛਲਾਈ ਸੀ ਕਿ ਅਸੀਂ ਜੰਗ ਦੇ ਵਿੱਚ ਭਾਗ ਨਹੀਂ ਲੈਣਾ ਆ ਮੰਡੇਰ ਸਾਹਿਬ ਨੇ ਗੱਲ ਕੀਤੀ ਹੈ ਟੈਕਸ ਦੀ ਕਿ ਟੈਕਸ ਅਸੀਂ ਤਾਂ ਜਮ੍ਹਾਂਗੇ ਜੇ ਸਾਡੀ ਨਮਾਇੰਦਗੀ ਹੋਊਗੀ ਜੇ ਸਾਡੀ ਨਮਾਇੰਦਗੀ ਨਹੀਂ ਹੈ ਤੇ ਫਿਰ ਆਪਾਂ ਜੰਗ ਦੇ ਵਿੱਚ ਭਾਗ ਕਿਵੇਂ ਲੈ ਸਕਦੇ ਹਾਂ ਇਹ ਸਦਾ ਸਵਾਲ ਹੈ ਮੋਦੀ ਨੂੰ ਭਾਜਪੀ ਆਰਐਸਐਸ ਨੂੰ ਕਿ ਬਗਹਿਰ ਪੁੱਛਿਆ ਤੁਸੀਂ ਜੰਗ ਲਾਤਾ ਪਾਕਿਸਤਾਨ ਦੇ ਨਾਲ ਦਿੰਨੇ ਮੁਲਕ ਨਹੀਂ ਆਪਣੇ ਹਲਕਿਆਂ ਦੇ ਵਿੱਚ ਜਿਨ੍ਹਾਂ ਦੇ ਕੋਲ ਪਰਮਾਣੂ ਹਥਿਆਰ ਹੈਗੇ ਆ ਇੱਕ ਕਾਮੁਨਿਟੀ ਨੇ ਇੱਕ ਸਨਾਮਿਕ ਪਾਕਿਸਤਾਨ ਹੈ ਇੱਕ ਹਿੰਦੂ ਇੰਡੀਆ ਹੈ ਸਿੱਖਾਂ ਦੀ ਆਬਾਦੀ ਪੰਜਾਬੀਆਂ ਦੀ ਵਾਦੀ ਇਹ 3 ਪਰਮਾਣੂ ਹਥਿਆਰ ਦੇ ਨਾਲ ਲਾਨ ਸੋਏ ਮੁਲਕਾਂ ਦੇ ਵਿੱਚ ਹੈ ਸਾਡਾ ਕੀ ਹੋਊਗਾ ਕਿ ਜੇ ਇਹ ਇੱਕ ਦੂਜੇ ਦੇ ਨਾਲ ਭੜ ਗਏ ਸਾਡਾ ਬੋਟਾ ਬੋਟਾ ਖਤਮ ਹੋ ਜਾਊਗਾ ਪਰਮਾਣੂ ਹਥਿਆਰਾਂ ਦੇ ਨਾਲ ਕਦੇ ਆਪਾਂ ਸੋਚਦੇ ਨਹੀਂ ਹੈ ਜੇ ਪਰਮਾਣੂ ਹਥਿਆਰ ਹੈਗੇ ਆ ਅੱਜ ਮੁਸਲਮਾਨ ਹਿੰਦੂ ਤੇ ਚੀਨ ਦੇ ਕੋਲੇ ਫੇਰ ਹਿੰਦੂ ਦੇ ਕੋਲੇ ਪਰਮਾਣੂ ਹਥਿਆਰ ਵਰਗਾ ਇੱਕ ਦੂਜਾ ਹਥਿਆਰ ਹੈ ਉਹ ਹੈ ਜਿਹੜੀਆਂ ਡੈਮਾਂ ਬਣੀਆਂ ਸਤਲੁਜ ਦੇ ਉੱਤੇ ਬਿਆਸ ਦੇ ਉੱਤੇ ਰਾਵੀ ਦੇ ਉੱਤੇ ਚਨਾਬ ਦੇ ਉੱਤੇ ਉਹਨਾਂ ਦੇ ਗੇਟਾਂ ਦੀ ਛਾਬੀ ਅੱਜ ਹਿੱਤ ਤਵਾਦੀ ਹੱਥਾਂ ਦੇ ਵਿੱਚ ਹੈ ਜਿਵੇਂ ਗੇਟ ਖੋਲ ਦੇਣ ਤੇ ਅਸੀਂ ਸਾਰੇ ਰੁੜ ਕੇ ਸਨੇ ਪਾਕਿਸਤਾਨੀ ਖਤਮ ਹੋ ਜਾਵਾਂਗੇ ਸੋ ਜਿੰਨਾ ਛੇ ਆਪਾਂ ਆਪਣੀ ਆਜ਼ਾਦੀ ਦੀ ਗੱਲ ਨਹੀਂ ਕਰਦੇ ਜਿੰਨਾ ਛੇ ਆਪਣੇ ਨਮਾਇੰਦਿਆਂ ਨੂੰ ਜਿਹੜੇ ਹੁਣ ਵੀ ਆਪਾਂ ਨੇ ਜਤਾ ਕੇ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਭੇਜੇ ਹੈ ਉਹਨਾਂ ਨੂੰ ਸਮਝਾਉਂਦੇ ਨਹੀਂ ਕਿ ਅੱਗੇ ਤੋਂ ਤੁਹਾਨੂੰ ਵੋਟ ਸਾਡੀ ਨਹੀਂ ਪ੍ਰਾਪਤ ਹੋਊਗੀ ਜਿੰਨਾ ਚਿਰ ਸਾਡੀ ਸਿੱਖ ਕੌਮ ਤੇ ਪੰਜਾਬੀਆਂ ਦੀ ਸੁਰੱਖਤ ਦੀ ਹਫਾਜ਼ਤ ਦੀ ਜਲ ਤੁਸੀਂ ਨਹੀਂ ਕਰੋਗੇ ਇਹ ਬਹੁਤ ਜ਼ਰੂਰੀ ਹੈ ਜਮਹੂਰੀਅਤ ਪਸੰਦ ਲੋਕਾਂ ਦੇ ਵਿੱਚ ਸਾਨੂੰ ਕੋਈ ਲੋੜ ਨਹੀਂ ਐਸ ਬ੍ਰੇਕ ਦੀ ਹਥਿਆਰ ਫੜ ਲਿਏ ਛੂ ਕਰਕੇ ਵੋਟ ਦੇ ਨਾਲ ਉਹੀ ਨਤੀਜਾ ਨਿਕਲਦਾ ਜੋ ਹਥਿਆਰਬੰਦ ਲੜਾਈ ਦੇ ਨਾਲ ਨਿਕਲਦਾ ਜੇ ਤੁਹ ਉਹ ਤਰੀਕਾ ਆਪਣੇ ਕੋਲੇ ਹੈਗਾ ਫਿਰ ਆਪਣੇ ਕੋਲੇ ਬੁੱਧੀ ਹੋਣੀ ਚਾਹੀਦੀ ਹੈ ਕਿ ਆਪਾਂ ਆਪਣੀ ਬੁੱਧੀ ਇਸਤੇਮਾਲ ਕਰੀਏ 1947 ਤੋਂ ਪਹਿਲਾਂ ਮੈਨੂੰ ਤੁਸੀਂ ਸਮਝਾਓ ਕਿ ਜਿੰਨੇ ਵੀ ਸਾਡੇ ਲੀਡਰ ਸੀਗੇ ਸਿੱਖਾਂ ਦੇ ਉਹ ਕਾਂਗਰਸੀਆ ਗਾਂਧੀ ਤੇ ਨਹਿਰੂ ਤੇ ਪਟੇਲ ਦੇ ਨਾਲ ਕਿਉਂ ਲੱਗੇ? ਜੋ ਕਰਤੀ ਉਹឆ្លਾਕ ਕੌਮ ਸੀ। ਉਹਨਾਂ ਨੇ ਕਿਹਾ ਜਦੋਂ ਆਜ਼ਾਦੀ ਮਿਲ ਜੂਗੀ ਤਦ ਉਹ ਇੱਕ ਖਿੱਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿਗਮਾਨ ਸਕੋਗੇ। ਕਿਹੜਾ ਖਿੱਤਾ ਦਿੱਤਾ? ਸਾਡੇ ਪੰਜਾਬ ਦੀ ਵੰਡ ਕਰਤੀ। ਸਾਨੂੰ ਸਿੱਖਾਂ ਨੂੰ ਆਪਣੇ ਮੋਲਕ ਪੰਜਾਬ ਦੇ ਵਿੱਚੋਂ ਕੱਟ ਕੇ ਦੂਜੇ ਪਾਸੇ ਲੈ ਆਂਦਾ। ਕਾਦੀ ਇਜ਼ਾਤ ਜਿੱਤੀ ਹੈ ਇਹ ਤੁਸੀਂ ਮੈਨੂੰ ਆਪ ਰਾਤ ਨੂੰ ਸੋਚ ਕੇ ਦੱਸਿਓ ਉਹਨਾਂ ਨੇ ਕਿਹਾ ਕਿ ਪਹਿਲਾਂ ਅੰਗਰੇਜ਼ ਕੱਢ ਲਈਏ ਫਿਰ ਤੁਹਾਡਾ ਸਾਰਾ ਕੁਝ ਕਰ ਲਵਾਂਗੇ ਸਾਡੇ ਲੀਡਰਾਂ ਨੂੰ ਇਹ ਨਹੀਂ ਸਮਝ ਆਈ ਕਿ ਸਾਡੀ ਆਬਾਦੀ ਘੱਟ ਹੈ ਤੇ ਘੱਟ ਹੋਣ ਦੇ ਨਾਤੇ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਕੌਮ ਦੀ ਅਬਾਦੀ ਜ਼ਿਆਦਾ ਹੋਊਗੀ ਉਸ ਨੂੰ ਰਾਜ ਮਿਲੂਗਾ ਸਾਨੂੰ ਅੰਗਰੇਜ਼ਾਂ ਦੇ ਨਾਲ ਲੜਾਤਾ ਤੇ 1947 ਤੋਂ ਅੰਗਰੇਜ਼ ਨੇ ਰਾਜ ਦੇਤਾ ਮੁਸਲਮਾਨ ਨੂੰ ਪਾਕਿਸਤਾਨ ਹਿੰਦੂ ਨੂੰ ਇੰਡੀਆ ਦੇਤਾ ਸਿੱਖ ਨੂੰ ਕੀ ਮਿਲਿਆ ਗੁਲਾਮੀ ਮਿਲੀ ਪਰ 1947 ਤੋਂ ਪਹਿਲਾਂ ਅੰਗਰੇਜ਼ ਦੇ ਗੁਲਾਮ ਹਿੰਦੂ ਵੀ ਸੀਗਾ ਮੁਸਲਮਾਨ ਵੀ ਸੀ ਸਿੱਖ ਵੀ ਸੀਗਾ ਉਸ ਗੁਲਾਮੀ ਦੇ ਵਿੱਚ ਅਸੀਂ ਬਰਾਬਰ ਸੀਗੇ ਪਰ ਅੰਗਰੇਜ਼ਾਂ ਦੇ ਖਿਲਾਫ ਲੜ ਕੇ ਉਹਨਾਂ ਨੂੰ ਕੱਢ ਕੇ ਅੱਜ ਜਿਹੜੇ ਅਸੀਂ ਪਾਕਿਸਤਾਨ 'ਚ ਬੈਠੇ ਆ ਅਸੀਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਇੱਥੇ ਬੈਠੇ ਆ ਹਿੰਦੂ ਦੇ ਗੁਲਾਮ ਹੈ ਸੋ ਮੇਰਾ ਕਹਿਣ ਦਾ ਮਤਲਬ ਹੈ ਅਸੀਂ ਛਾਲ ਮਾਰਨ ਤੋਂ ਪਹਿਲਾਂ ਸੋਚਦੇ ਨਹੀਂ ਕਿ ਅਸੀਂ ਵੱਟ ਟੱਪਾਂਗੇ ਕਿ ਨਹੀਂ ਟੱਪਾਂਗੇ ਜਜ਼ਬਾਤ ਦੇ ਵਿੱਚ ਆ ਕੇ ਆਪਾਂ ਸਾਰਾ ਕੁਝ ਕਰ ਲੈਂਦੇ ਆ ਜੀ ਦੀ ਦੇਬਸਾ ਚੇਤਰੀ ਤੇ ਆਪਾਂ ਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਚਾਹੀਦਾ ਹੈ ਅਮਨ ਪਸੰਦ 3K ਦੇ ਨਾਲ ਉੱਥੇ ਆਪਾਂ ਸਨਮਾਨ ਕਰੀਏ ਆਪਣੇ ਯੋਧਿਆਂ ਨੂੰ ਸੰਤ ਜਨੈਨ ਸਿੰਘ ਪਿੰਡਾ ਵਾਲਿਆਂ ਨੂੰ ਜਿੰਨੇ ਵੀ ਸ਼ਹੀਦ ਹੋਏ ਐ ਉਹਨਾਂ ਨੂੰ ਕਰੀਏ ਲੜਾਈਆਂ ਹੁੰਦੀਆਂ ਪਰ ਖਾਲਸਾ ਘਾਟ ਸਾਹਿਬ ਦੇ ਉੱਤੇ ਲੜਾਈ ਨਹੀਂ ਹੁੰਦੀ ਉੱਥੇ ਏਕਤਾ ਗੱਨੇ ਜਾਣਾ ਜਿ ਆਪਾਂ ਸ਼ਹੀਦਾਂ ਨੂੰ ਨਮਸਕਾਰ ਇੱਥੇ ਕਰਨਾ ਆਏ ਐ ਇੱਥੇ ਲੜਨੇ ਨਹੀਂ ਆਏ ਸੋ ਸਤਕਾਰਯੋਗ ਸਾਧ ਸੰਗਤ ਜੀ 6 ਤਰੀਕ ਨੂੰ ਆਪਣੇ ਹਾਲ ਤਕਤ ਸਾਹਿਬ ਅਮਨ ਪਸੰਦ ਤਰੀਕੇ ਦੇ ਨਾਲ ਪਰ ਸਰੀਰ ਦੇ ਵਿੱਚ ਜ਼ੋਰ ਪਾ ਕੇ ਉੱਥੇ ਜਾਣਾ ਹੈਗਾ ਔਰ ਉੱਥੇ ਸਿੱਧਾ ਨੂੰ ਸਰਤਾਂ ਰੀਪੀਟ ਕਰਨੀਆਂ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਜੀ ਦੇ ਨਾਲ ਸਾਡੇ ਦੁਸ਼ਮਣ ਨੂੰ ਪਤਾ ਲੱਗ ਜੇ ਕਿ ਸਿੱਖ ਅਜ ਸੁਲਮ ਦੇ ਖਿਲਾਫ ਇੱਕ ਬਣ ਕੇ ਖੜਾ ਹੈ ਇਹ ਆਜ਼ਾਦੀ ਮੰਗ ਰਿਹਾ ਹੈ ਇਹ ਆਜ਼ਾਦ ਹੋਣਾ ਚਾਹੁੰਦਾ ਇਹ ਆਪਣੀ ਗੁਲਾਮੀ ਨੂੰ ਛੋੜਨਾ ਚਾਹੁੰਦਾ ਹੈ ਇਹ ਸੁਨੇਹਾ ਆਪਣੇ ਹਾਕਮਾਂ ਦੇ ਕੋਲ ਪਹੁੰਚਣਾ ਚਾਹੀਦਾ ਹੈ ਉੱਥੇ ਕੋਈ ਲੜਾਈ ਲੜੋਈ ਜਾਂ ਫਿਰਕਾ ਪ੍ਰਸਤੀ ਜਾਂ ਯਾਰੀ ਦੋਸਤੀ ਕਰਕੇ ਆਪਣੇ ਅਕਾਲ ਤਖਤ ਦੀ ਇੱਜ਼ਤ ਤੇ ਮर्यादा ਨੂੰ ਪੂਰੀ ਤਰ੍ਹਾਂ ਰੱਖ ਕੇ 6 ਤਰੀਕ ਨੂੰ ਉੱਥੇ ਪਹੁੰਚਣਾ ਹੈ ਔਰ ਰਾਤ ਸਵੇਰ ਵਿੱਚ ਸ਼ਾਮਲ ਹੋਣਾ ਮੈਂ ਆਸ ਕਰਦਾ ਹਾਂ ਕੀ ਆਪਣੀ ਸਾਰੀ ਕੌਮ ਅਕਾਲ ਤਖਤ ਸਾਹਿਬ ਦੇ ਉੱਤੇ 6 ਤਰੀਕ ਨੂੰ ਪਹੁੰਚੂਗੀ ਉਹ ਵੱਡਾ ਦਿਨ ਹੈ ਜਿਉਂ ਉੱਥੇ ਆਪਾਂ ਸ਼ਰਧਾਂਜਲੀ ਸਾਡੇ ਸ਼ੀਰਾਂ ਨੂੰ ਦੇਣੀ ਹੈ ਤੋਂ ਇਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਕਿ ਸਿੱਖ ਕੌਮ ਨੂੰ ਫਤਿਹ ਮਿਲੇ ਅਸੀਂ ਆਜ਼ਾਦ ਹੋਈਏ ਖਾਲਸਤਾਨ ਸਾਡਾ ਬਣੇ ਇੱਕ ਬਫਰ ਸਟੇਟ ਬਣੇ ਜਿਦੇ ਵਿਚਾਲੇ ਇੱਕ ਪਾਸੇ ਪਾਕਿਸਤਾਨ ਇਸਲਾਮਿਕ ਦੂਜੇ ਪਾਸੇ ਹਿੰਦੂ ਇੰਡੀਆ ਬੀਜੇ ਪਾਸੇ ਕਾਮਰੇਟ ਛीन ਹੋਵੇ ਇਹ ਸਾਡਾ ਮੁਲਕ ਹੋਵੇ ਜਿੱਥੇ ਅਸੀਂ ਰਾਜ ਕਰੀਏ ਆਪਣੇ ਆਪ ਦੇ ਟੈਕਸ ਲਈਏ ਆਪਣੇ ਆਪ ਬਾਰਡਰਾਂ ਨੂੰ ਖੋਲ ਜਾਈਏ ਸਾਡੀ ਮਰਜ਼ੀ ਦੇ ਨਾਲ ਅਸੀਂ ਪਾਕਿਸਤਾਨ ਜਾਈਏ ਜਿੱਥੇ ਸਾਡੇ ਗੁਰਦੁਆਰੇ ਐ ਜਿੱਥੇ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ 'ਚ ਰਹੇਗੇ ਉਹਨਾਂ ਦੇ ਦਰਸ਼ਨ ਦیدار ਬਾਈ ਗੁਰੂ ਦਵੇ ਜੇ ਸਾਧ ਸੰਗਤ ਜੀ ਆਪਾਂ ਕੋਸ਼ਿਸ਼ ਉਦਮ ਕਰਾਂਗੇ ਤਾਂ ਵਾਹਿਗੁਰੂ ਨੇ ਸਾਨੂੰ ਇਹ ਦਾਤਾਂ ਦੇਣੀ ਹੈ ਬੈਠਿਆਂ ਸੋਚਿਆਂ ਨਹੀਂ ਹੋਣਾ ਪਰ ਇੱਕ ਚੀਜ਼ ਹੈ ਤੇ ਜੇ ਆਪਾਂ ਨੇ ਆਜ਼ਾਦ ਹੋਣਾ ਹੈ ਅੱਜ ਤੋਂ ਹੀ ਨੇਮ ਕਰ ਲੋ ਕਿ ਅਸੀਂ ਉੱਥੇ ਵੋਟ ਨਹੀਂ ਪਾਉਣੀ ਜਾਂ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਐ ਉਹਨਾਂ ਦੇ ਖਿਲਾਫ ਹਥਿਆਰ ਨਹੀਂ ਚੱਕਣੇ ਉਹਨਾਂ ਦੇ ਖਿਲਾਫ ਵੋਟ ਨਹੀਂ ਪਾਉਣੀ ਆਪਾ ਆਜ਼ਾਦ ਹੋਣਾ